ਅੱਖਾਂ ਬੰਦ ਕਰ ਤੱਕਿਆ, ਤਸਵੀਰ ਬਣੀ ਤੇਰੀ।
ਵੇ ਤੈਨੂੰ ਰਾਂਝਾ ਜਾਣ ਲਿਆ।
ਵੇ ਮੈਂ ਹੀਰ ਬਣੀ ਤੇਰੀ।
ਕਾਰਪੈਂਟਰ ਤੋਂ ਸਫ਼ਰ ਸ਼ੁਰੂ ਕੀਤਾ, ਕਿੱਦਾਂ ਤੁਸੀਂ ਕਾਰਪੈਂਟਰ ਤੋਂ ਗਾਇਕੀ ਵਾਲੇ ਪਾਸੇ ਤੁਰੇ?
ਹੋ ਮੈਂ ਤੇਰੀ ਤੂੰ ਮੇਰਾ, ਹੋ ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਘਰੋਂ ਸਕੂਲ ਜਾਣਾ, ਸਕੂਲ ਤੋਂ ਸਕੂਲ ਨਹੀਂ ਜਾਂਦਾ ਸੀ ਮੱਬ ਕਰਕੇ, ਤੇ ਮੈਂ ਆਪਣੇ ਉਸਤਾਦ ਜੀ ਕੋਲ ਚਲੇ ਜਾਣਾ। ਇੱਕ ਵਾਰੀ ਮੇਰੇ ਪਾਪਾ ਪਿੱਛੇ ਚਲੇ ਗਏ, ਉਹਨਾਂ ਨੇ, ਪਾਪਾ ਨੇ ਕੁਛ ਬੁਰਾ ਭਲਾ ਵੀ ਬੋਲਿਆ ਕਿ ਅੱਜ ਤੋਂ ਬਾਅਦ ਤੁਹਾਡੀ ਦੁਕਾਨ ਤੇ ਨਹੀਂ ਬਹਿਣ ਦੇਣਾ ਇਹਨੂੰ, ਜੋ ਮਰਜ਼ੀ ਹੋ ਜੇ। ਪਾਪਾ ਕਹਿੰਦੇ ਮੇਰੇ ਨਾਲ ਕੰਮ ਕਰੇਗਾ ਤੇ ਮੇਰੇ ਨਾਲ ਹੀ ਕੰਮ ਕਰੇਗਾ। ਮਾਹੀ ਮੇਰਾ ਮੈਨੂੰ ਭੇਦ ਨਹੀਂ ਦੱਸਦਾ, ਉਹ ਗੱਲਾਂ ਕਰਦਾ ਪਰਲੇ ਪਾਰ ਦੀਆਂ ਹੈ, ਉਹ ਮੈਂ ਕਮਲੀ ਕੀ ਜਾਣਾਂ ਨੀ ਰਮਜ਼ਾਂ ਯਾਰ ਦੀਆਂ। ਕਵਾਲੀ ਸੀ ਬੜੀ ਪਿਆਰੀ ਜਿਹੀ, ਨਾ ਜਾਈਂ ਮਸਤਾਂ ਦੇ ਵਿਹੜੇ ਮਸਤ ਬਣਾ ਦੇਣਗੇ ਬੀਬਾ। ਮੈਂ ਜਦੋਂ ਸੁਣੀ, ਮੈਨੂੰ ਕਹਿੰਦੇ ਇੱਕ ਵਾਰੀ ਗਾ। ਅਸੀਂ ਤਿੰਨ ਚਾਰ ਸਿੰਗਰ ਇਕੱਠੇ ਹੋਏ ਸੀ ਤੇ ਤਿੰਨ ਚਾਰ ਸਿੰਗਰ ਇਕੱਠੇ ਹੋਏ, ਪਹਿਲੇ ਨੂੰ ਗਵਾਇਆ, ਉਹਦੇ ਕੋਲ ਨਹੀਂ ਬਣੀ, ਦੂਸਰੇ ਕੋਲ ਗਵਾਇਆ, ਨਹੀਂ ਗਾਇਆ ਗਿਆ। ਫਿਰ ਮੈਂ ਉਹਨੂੰ ਲਿਖ ਕੇ ਬੜੇ ਅੱਛੇ ਤਰੀਕੇ ਨਾਲ ਗਾਉਣਾ ਸ਼ੁਰੂ ਕੀਤਾ। ਕਹਿੰਦੇ ਯਾਰ ਅੱਜ ਤੋਂ ਬਾਅਦ ਤੇਰਾ ਨਾਂ, ਤੂੰ ਉਹਨਾਂ ਕੋਲ ਜਾ ਕੇ ਦੇਖ ਇੱਕ ਵਾਰੀ। ਮੈਂ ਗਿਆ ਉੱਥੇ ਕੁੱਪ ਕਲਾਂ, ਉੱਥੇ ਵੀ ਬੜਾ ਪਿਆਰ ਮਿਲਿਆ। ਫਿਰ ਇਦਾਂ ਜੀ ਚੱਲਦਾ ਗਿਆ।
ਅਸੀਂ ਅਕਸਰ ਫਲੈਕਸਾਂ ਲੱਗੀਆਂ ਦੇਖਦੇ ਹਾਂ ਨਾ, ਜਦੋਂ ਕੋਈ ਜਾਗਰਣ ਜਾਂ ਕੋਈ ਪ੍ਰੋਗਰਾਮ ਹੁੰਦਾ ਤਾਂ ਨਾਲ ਲਿਖਿਆ ਹੁੰਦਾ ਸੋਨੂ ਮਾਨ, ਥੱਲੇ ਲਿਖਿਆ ਹੁੰਦਾ ਮਿੰਨੀ ਗਰੇਵਾਲ। ਮਿੰਨੀ ਗਰੇਵਾਲ ਦਾ ਕੀ ਕਹਾਣੀ ਹੈ?
ਇਸ਼ਕ ਬੁੱਲ੍ਹੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ, ਆ ਜਦੋਂ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਮੈਂ ਉੱਥੇ ਜਾਂਦਾ ਸੀ, ਮੈਂ ਦੇਖ ਦੇਖ ਕੇ ਬੜਾ ਕੁਝ ਸਿੱਖਿਆ ਜੀ, ਉਹਨਾਂ ਦੀ ਗਾਇਕੀ ਦੇਖ ਦੇਖ ਕੇ ਬਹੁਤ ਕੁਝ ਸਿੱਖਿਆ।
ਪਰ ਬਹੁਤ ਸਾਰੇ ਕੁਝ ਐਸੇ ਵੀ ਹੁੰਦੇ ਨੇ ਕਿ ਜਦੋਂ ਕੋਈ ਇੱਕ ਚੰਗੇ ਲੈਵਲ ਤੇ, ਇੱਕ ਚੰਗੇ ਪਲੇਟਫਾਰਮ ਤੇ ਜਦੋਂ ਪਹੁੰਚ ਜਾਣਾ ਇਨਸਾਨ, ਤੇ ਮਗਰ ਲੱਤਾਂ ਖਿੱਚਣ ਵਾਲੇ ਬਹੁਤ ਸਾਰੇ ਹੁੰਦੇ। ਇਹੋ ਜਿਹੇ ਵੀ ਬਹੁਤ ਸਾਰੇ ਇਨਸਾਨ ਮਿਲੇ ਹੋਣਗੇ?
ਬਿਲਕੁਲ ਮਿਲੇ ਨੇ ਜੀ, ਮੈਂ ਉਹਨਾਂ ਦਾ ਵੀ ਸਤਿਕਾਰ ਕਰਦਾ ਦਿਲ ਤੋਂ, ਕਿਉਂਕਿ ਅਗਰ ਕੋਈ ਜੈਲਸ ਕਰੇਗਾ ਤਾਂ ਫੇਰ ਹੀ ਚੜ੍ਹਾਈ ਹੁੰਦੀ ਹੈ। ਜਦੋਂ ਚੜ੍ਹਾਈ ਹੁੰਦੀ ਹੈ, ਜੈਲਸ ਕਰਨ ਵਾਲੇ ਨਾ ਹੋਣਗੇ ਤਾਂ ਉਹ ਫਿਰ ਬੰਦਾ ਚੜ੍ਹਾਈ ਨਹੀਂ ਹੋ ਸਕਦੀ ਬੰਦੇ ਦੀ। ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ, ਮੈਂ ਤੇਰੀ ਤੂੰ ਮੇਰਾ।
ਮਾਝੇ ਦੀ ਇਸ ਧਰਤੀ, ਯਾਨੀ ਕਿ ਜ਼ਿਲ੍ਹਾ ਗੁਰਦਾਸਪੁਰ ਨੇ ਬਹੁਤ ਸਾਰੇ ਗਾਇਕਾਂ ਨੂੰ ਜਨਮ ਦਿੱਤਾ ਹੈ ਤੇ ਆਪਣੀ ਕਲਾ ਦੇ ਜੌਹਰ ਦਿਖਾਉਂਦਿਆਂ ਹੋਇਆਂ ਬਾਲੀਵੁੱਡ ਤੱਕ ਆਪਣਾ ਨਾਮ ਜਿਹੜਾ ਵਾ ਚਮਕਾਇਆ ਵਾ। ਸੋ ਇਸੇ ਤਰੀਕੇ ਦਾ ਇੱਕ ਨੌਜਵਾਨ ਅਸੀਂ ਆਪਣੇ ਦਰਸ਼ਕਾਂ ਨੂੰ ਮਿਲਾਵਾਂਗੇ, ਜਿਸ ਨੇ ਆਪਣੇ ਗਾਇਕੀ ਦਾ ਸਫ਼ਰ ਕਾਰਪੈਂਟਰ ਤੋਂ ਸ਼ੁਰੂ ਕੀਤਾ। ਪੇਸ਼ੇ ਵਜੋਂ ਕਾਰਪੈਂਟਰ ਦਾ ਕੰਮ ਕਰਦਾ ਸੀ, ਕਾਦੀਆਂ ਦਾ ਰਹਿਣ ਵਾਲਾ ਵਾ। ਤਾਂ ਮੈਂ ਤਸਵੀਰ ਵੀ ਦਿਖਾਊਂਗਾ ਉਸ ਨੌਜਵਾਨ ਦੀ। ਤਾਂ ਉਸਤਾਦ ਕਿਸ ਨੂੰ ਧਾਰਿਆ? ਕੰਵਰ ਗਰੇਵਾਲ ਨੂੰ।
ਪੰਜਾਬੀ ਗਾਇਕ ਕੰਵਰ ਗਰੇਵਾਲ ਜਿਹੜੇ ਅਕਸਰ ਬਾਲੀਵੁੱਡ ਤੱਕ ਮਸ਼ਹੂਰ ਨੇ, ਤਾਂ ਲਗਾਤਾਰ ਉਹਨਾਂ ਦੇ ਗੀਤ ਅਸੀਂ ਸੁਣਦੇ ਹਾਂ, ਉਹਨਾਂ ਦੀ ਗਾਇਕੀ ਦੇ ਬਹੁਤ ਸਾਰੇ ਲੋਕ ਜਿਹੜੇ ਨੇ ਮੁਰੀਦ ਨੇ। ਤਾਂ ਉਸੇ ਤਰੀਕੇ ਨਾਲ ਉਸ ਨੌਜਵਾਨ ਨੇ ਕਾਰਪੈਂਟਰ ਦਾ ਕੰਮ ਕਰਦੇ ਕਰਦੇ ਅੱਜ ਇਸ ਮੁਕਾਮ ਤੇ ਆ ਕਿ ਆਪਣਾ ਇੱਕ ਚੰਗਾ ਭਲਾ ਜਿਹੜਾ ਵਾ ਸੱਭਿਆਚਾਰਕ ਪ੍ਰੋਗਰਾਮ, ਲਗਾਤਾਰ ਉਸ ਨੌਜਵਾਨ ਵੱਲੋਂ ਉਸ ਕਾਰੋਬਾਰ ਨੂੰ, ਉਸ ਪ੍ਰੋਫੈਸ਼ਨ ਨੂੰ ਵਧਾਵਾ ਦਿੱਤਾ ਗਿਆ ਵਾ, ਤਾਂ ਉਹ ਕਾਰੋਬਾਰ ਦੇ ਨਾਲ ਜੁੜਿਆ ਵਾ। ਗੱਲਬਾਤ ਉਸ ਨੌਜਵਾਨ ਦੇ ਨਾਲ ਕਰਾਂਗੇ। ਤਸਵੀਰ ਤਾਂ ਚਾਹੂੰਗਾ ਦਿਖਾਣੀ, ਤੁਸੀਂ ਡਰੈਸ ਤੋਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆ, ਸਿਰ ਤੇ ਪਰਨੇ ਤੋਂ ਲੈ ਕੇ ਤੇ ਜਿਹੜਾ ਪਹਿਰਾਵਾ ਵਾ ਉਹਨਾਂ ਦਾ ਸੇਮ ਟੂ ਸੇਮ ਉਸੇ ਤਰੀਕੇ ਦਾ ਵਾ। ਜਦੋਂ ਵੀ ਅਸੀਂ ਇਹਨਾਂ ਨੂੰ ਕਿਸੇ ਸਟੇਜ ਤੇ ਚੜ੍ਹੇ ਦੇਖਦੇ ਹਾਂ ਤਾਂ ਲਗਭਗ ਇਸੇ ਤਰੀਕੇ ਦੇ ਨਾਲ ਇਸੇ ਲੁੱਕ ਦੇ ਵਿੱਚ ਅਕਸਰ ਦੇਖਣ ਨੂੰ ਮਿਲਦੇ ਨੇ। ਤਾਂ ਉਸਤਾਦ ਧਾਰਨਾ ਇਹਨਾਂ ਨੇ ਕੀਤੀ ਸੀ ਕੰਵਰ ਗਰੇਵਾਲ ਦੀ। ਸ਼ੁਰੂਆਤ ਇਹਨਾਂ ਨਾਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਭਾਈ ਸਾਹਿਬ ਦਾ ਪਹਿਲਾਂ ਤਾਂ ਧੰਨਵਾਦ ਕਰਾਂਗੇ, ਸਮਾਂ ਦਿੱਤਾ ਇਹਨਾਂ ਨੇ, ਕਿਉਂਕਿ ਸਮਾਂ ਦੇਣਾ ਬਹੁਤ ਔਖਾ ਵਾ ਅੱਜ ਦੇ ਸਮੇਂ ਦੇ ਵਿੱਚ, ਖਾਸ ਕਰਕੇ ਤੁਹਾਡੇ ਵਰਗੇ ਗਾਇਕਾਂ ਕੋਲ, ਕਿਉਂਕਿ ਹਰ ਰੋਜ਼ ਕਿਤੇ ਨਾ ਕਿਤੇ ਪ੍ਰੋਗਰਾਮ ਤੇ ਜਾਣਾ ਪੈਂਦਾ ਵਾ, ਬੜਾ ਔਖਾ ਸਮਾਂ ਕੱਢਣਾ ਪੈਂਦਾ ਤੇ ਬੜਾ ਔਖਾ ਸਮਾਂ ਤੁਸੀਂ ਸਾਨੂੰ ਦਿੱਤਾ ਵਾ। ਅੱਛਾ ਭਾਈ ਸਾਹਿਬ, ਕਾਰਪੈਂਟਰ ਤੋਂ ਸਫ਼ਰ ਸ਼ੁਰੂ ਕੀਤਾ, ਕਿੱਦਾਂ ਤੁਸੀਂ ਕਾਰਪੈਂਟਰ ਤੋਂ ਗਾਇਕੀ ਵਾਲੇ ਪਾਸੇ ਤੁਰੇ?
ਸੋ ਸਭ ਤੋਂ ਪਹਿਲਾਂ ਮੈਂ ਸਾਰੀ ਆਈ ਹੋਈ ਟੀਮ ਦਾ ਧੰਨਵਾਦੀ ਹਾਂ, ਸਾਡੇ ਕੋਲ ਪਹੁੰਚੇ ਨੇ, ਸੋ ਮੇਰੇ ਨਗਰ ਦੇ ਵਿੱਚ ਪਹੁੰਚੇ ਨੇ, ਮੈਂ ਜੀ ਆਇਆਂ ਆਖਦਾ ਜੀ। ਸੋ ਸਫ਼ਰ ਇੱਦਾਂ ਜੀ, ਸ਼ੁਰੂ ਤੋਂ ਮੈਂ ਕੰਮ ਕਰਦਾ ਸੀ ਆਪਣੇ ਪਾਪਾ ਦੇ ਨਾਲ। ਪਾਪਾ ਨਾਲ ਕੰਮ ਕਰਨ ਤੋਂ ਬਾਅਦ ਲਾਈਫ ਦੇ ਵਿੱਚ ਕਈ ਉਤਰਾਅ ਚੜ੍ਹਾਅ ਆਉਂਦੇ ਨੇ।
ਜੀ।
ਮੈਂ ਘਰੋਂ ਸਕੂਲ ਜਾਣਾ, ਸਕੂਲ ਤੋਂ ਸਕੂਲ ਨਹੀਂ ਜਾਂਦਾ ਸੀ ਮੱਬ ਕਰਕੇ, ਤੇ ਮੈਂ ਆਪਣੇ ਉਸਤਾਦ ਜੀ ਕੋਲ ਚਲੇ ਜਾਣਾ। ਉਸ ਦੁਕਾਨ ਤੇ ਬੈਂਡ ਦੀ ਦੁਕਾਨ ਸੀ, ਮਾਸਟਰ ਕ੍ਰਿਸ਼ਨ ਲਾਲ ਜੀ ਕਲੋਤਰਾ ਸਾਹਿਬ ਤੇ ਜਨਾਬ ਅਸ਼ਵਨੀ ਕੁਮਾਰ ਜੀ, ਮਾਸਟਰ ਰਜਿੰਦਰ ਕੁਮਾਰ ਬੋਨੀ ਜੀ। ਦੁਕਾਨ ਤੇ ਜਾ ਕੇ ਬੈਠ ਜਾਣਾ ਤੇ ਬੈਠਣ ਤੋਂ ਬਾਅਦ ਇੱਕ ਵਾਰੀ ਮੇਰੇ ਪਾਪਾ ਪਿੱਛੇ ਚਲੇ ਗਏ। ਪਾਪਾ ਨੇ ਕੁਛ ਬੁਰਾ ਭਲਾ ਵੀ ਬੋਲਿਆ ਕਿ ਅੱਜ ਤੋਂ ਬਾਅਦ ਤੁਹਾਡੀ ਦੁਕਾਨ ਤੇ ਨਹੀਂ ਬਹਿਣ ਦੇਣਾ ਇਹਨੂੰ, ਜੋ ਮਰਜ਼ੀ ਹੋ ਜੇ। ਪਾਪਾ ਕਹਿੰਦੇ ਮੇਰੇ ਨਾਲ ਕੰਮ ਕਰੇਗਾ ਤੇ ਮੇਰੇ ਨਾਲ ਹੀ ਕੰਮ ਕਰੇਗਾ। ਤੇ ਫਿਰ ਵੀ ਮੈਂ ਚੋਰੀ ਚੋਰੀ ਜਾਂਦਾ ਰਹਿਣਾ, ਜਾਂਦੇ ਰਹਿਣਾ। ਜਾਣ ਤੋਂ ਬਾਅਦ ਹੌਲੀ ਹੌਲੀ ਆਪਣੇ ਆਪ ਨੂੰ ਚੇਂਜ ਕੀਤਾ। ਫਿਰ ਮੈਂ ਢੋਲਕ ਵਜਾਉਣੀ ਸ਼ੁਰੂ ਕੀਤੀ। ਢੋਲਕੀ ਤੋਂ ਫਿਰ ਮੈਂ ਢੋਲ ਵਜਾਉਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਇੱਦਾਂ ਦੇਖਦੇ ਦੇਖਦੇ ਮਾਲਕ ਦੀ ਕਿਰਪਾ ਹੋ ਗਈ।
ਅੱਛਾ, ਢੋਲ ਵਜਾ ਲੈਂਦੇ, ਇੰਸਟਰੂਮੈਂਟ ਵਜਾ ਲੈਂਦੇ ਹੋ ਨਾਲ?
ਜੀ।
ਅੱਛਾ, ਇਹ ਕੰਵਰ ਗਰੇਵਾਲ ਤੱਕ ਕਿੱਦਾਂ ਤੁਹਾਡਾ ਸਫ਼ਰ ਫਿਰ ਜਿਹੜਾ, ਉੱਥੋਂ ਤੱਕ ਕਿੱਦਾਂ ਪਹੁੰਚੇ?
ਸਫ਼ਰ ਇੱਦਾਂ ਜੀ, ਮੈਂ ਨਕੋਦਰ ਦਰਬਾਰ ਗਿਆ ਸੀ।
ਜੀ।
ਉੱਥੇ ਦੇਖਿਆ ਗਾਉਂਦੇ ਤੇ ਮੈਨੂੰ ਬੜਾ ਅੱਛਾ ਲੱਗਾ। ਫਿਰ ਉਸ ਤੋਂ ਬਾਅਦ ਸਾਡੇ ਅਚਲੇਸ਼ਵਰ ਧਾਮ ਅਚਲ ਸਾਹਿਬ ਆਏ ਸੀ ਤੇ ਉਦੋਂ ਵੀ ਦੇਖਿਆ, ਮੈਨੂੰ ਬੜਾ ਬੜਾ ਹੀ ਚੰਗਾ ਲੱਗਾ। ਦੇਖਣ ਤੋਂ ਬਾਅਦ ਫਿਰ ਮੈਂ ਐਡਰੈਸ ਲਿਆ। ਮੈਂ ਨਗਰ ਕੁੱਪ ਕਲਾਂ, ਲੁਧਿਆਣਾ ਤੋਂ ਮਲੇਰਕੋਟਲਾ ਰੋਡ ਤੇ ਹੈ ਕੁੱਪ ਕਲਾਂ ਪਿੰਡ, ਮੈਂ ਉੱਥੇ ਗਿਆ, ਜਿਨ੍ਹਾਂ ਦਾ ਨਾਮ ਲੈਂਦੇ ਅਕਸਰ ਬੇਬੇ ਜੀ। ਤੇ ਉੱਥੇ ਬੇਬੇ ਜੀ ਕੋਲ ਗਿਆ, ਫਿਰ ਉੱਥੇ ਮੇਲ ਮਿਲਾਪ ਹੁੰਦੇ ਰਹੇ, ਫਿਰ ਮੈਂ ਆਉਣਾ ਜਾਣਾ ਸ਼ੁਰੂ ਕਰ ਦਿੱਤਾ। ਬੜਾ ਪਿਆਰ ਮਿਲਦਾ ਸੀ ਉੱਥੋਂ।
ਤੇ ਬਾਕੀ ਸਫ਼ਰ ਇਦਾਂ ਜੀ, ਫਿਰ ਮੈਨੂੰ ਬੜਾ ਅੱਛਾ ਲੱਗਾ, ਉਹਨਾਂ ਦੀ ਗਾਇਕੀ ਬੜੀ ਅੱਛੀ ਲੱਗੀ। ਫਿਰ ਮੇਰੇ ਨਾਲ ਜਨਾਬ ਗੌਤਮ ਬਟਾਲਵੀ ਜੀ ਨੇ, ਕੀਬੋਰਡ ਪਲੇਅਰ ਕਰਦੇ ਨੇ, ਕਹਿੰਦੇ ਕਿ ਚੱਲ ਹੁਣ ਤੂੰ ਇਦਾਂ ਕਰ, ਇੱਕ ਵਾਰੀ ਗਾ ਕੇ ਦੇਖ। ਉਹਨਾਂ ਦੀ ਇੱਕ ਕਵਾਲੀ ਸੀ ਬੜੀ ਪਿਆਰੀ ਜੀ, ਨਾ ਚਾਹੀ ਮਸਤਾਂ ਦੇ ਵਿਹੜੇ ਮਸਤ ਬਣਾ ਦੇਣਗੇ ਬੀਬਾ। ਮੈਂ ਜਦੋਂ ਸੁਣੀ, ਮੈਨੂੰ ਕਹਿੰਦੇ ਇੱਕ ਵਾਰੀ ਗਾ। ਅਸੀਂ ਤਿੰਨ ਚਾਰ ਸਿੰਗਰ ਇਕੱਠੇ ਹੋਏ ਸੀ ਤੇ ਤਿੰਨ ਚਾਰ ਸਿੰਗਰ ਇਕੱਠੇ ਹੋਏ, ਪਹਿਲੇ ਨੂੰ ਗਵਾਇਆ, ਉਹਦੇ ਕੋਲ ਨਹੀਂ ਬਣੀ, ਦੂਸਰੇ ਕੋਲ ਗਵਾਇਆ, ਨਹੀਂ ਗਾਇਆ ਗਿਆ। ਫਿਰ ਮੈਂ ਉਹਨੂੰ ਲਿਖ ਕੇ ਬੜੇ ਅੱਛੇ ਤਰੀਕੇ ਨਾਲ ਗਾਉਣਾ ਸ਼ੁਰੂ ਕੀਤਾ। ਕਹਿੰਦੇ ਯਾਰ ਅੱਜ ਤੋਂ ਬਾਅਦ ਤੇਰਾ ਨਾਂ, ਤੂੰ ਉਹਨਾਂ ਕੋਲ ਜਾ ਕੇ ਦੇਖ ਇੱਕ ਵਾਰੀ। ਮੈਂ ਗਿਆ ਉੱਥੇ ਕੁੱਪ ਕਲਾਂ, ਉੱਥੇ ਵੀ ਬੜਾ ਪਿਆਰ ਮਿਲਿਆ। ਫਿਰ ਇਦਾਂ ਜੀ ਚੱਲਦਾ ਗਿਆ, ਕਾਫੀ ਮੇਲੇ, ਕਾਫੀ ਜਾਗਰਣ, ਸਟਰਗਲ ਕਰਦੇ ਰਹੇ ਆ ਭਾਜੀ।
ਲੋਕ ਜੇਕਰ ਗੱਲ ਕੀਤੀ ਜਾਵੇ ਗੁਰਦਾਸਪੁਰ ਦੇ ਲਾਗੇ ਚਾਗੇ ਜਿੰਨੇ ਏਰੀਏ ਨਾ, ਅਸੀਂ ਅਕਸਰ ਫਲੈਕਸਾਂ ਲੱਗੀਆਂ ਦੇਖਦੇ ਹਾਂ ਨਾ, ਜਦੋਂ ਕੋਈ ਜਾਗਰਣ ਜਾਂ ਕੋਈ ਪ੍ਰੋਗਰਾਮ ਹੁੰਦਾ ਤਾਂ ਨਾਲ ਲਿਖਿਆ ਹੁੰਦਾ ਸੋਨੂ ਮਾਨ, ਥੱਲੇ ਲਿਖਿਆ ਹੁੰਦਾ ਮਿੰਨੀ ਗਰੇਵਾਲ। ਮਿੰਨੀ ਗਰੇਵਾਲ ਦਾ ਕੀ ਕਹਾਣੀ ਹੈ?
ਵੈਸੇ ਬਸ ਦੁਨੀਆ ਪਿਆਰ ਕਰਦੀ ਹੈ ਜੀ, ਇਸੇ ਨਾਮ ਤੋਂ ਪਿਆਰ ਕਰਦੇ ਨੇ ਤੇ ਲੋਕ ਹੀ ਕਹਿੰਦੇ ਨੇ ਮਿੰਨੀ ਗਰੇਵਾਲ ਆ ਗਿਆ ਜੀ, ਮਿੰਨੀ।
ਅੱਛਾ, ਉਹ ਬੋਲ ਸੁਣਾਓ ਜਿਸ ਬੋਲਾਂ ਕਰਕੇ ਤੁਸੀਂ ਮਿੰਨੀ ਗਰੇਵਾਲ ਤੱਕ ਅਹੁਦਾ ਲਿਆ ਜਾਂ ਮਿੰਨੀ ਗਰੇਵਾਲ ਤੱਕ ਲੋਕਾਂ ਨੇ ਕਹਿਣਾ ਸ਼ੁਰੂ ਕੀਤਾ ਤੁਹਾਨੂੰ।
ਇਹ ਤਾਂ ਇੱਕ ਨਾ ਜੀ ਉਸ ਮਾਲਕ ਦੀ ਰਜ਼ਾ ਨਾਲ ਹੀ ਹੁੰਦੀ ਹੈ। ਕਹਿੰਦੇ ਲੋਕੀ ਕਹਿੰਦੇ ਕਿ ਨਕਲ ਜਿਹੜੀ ਅਕਲ ਨਾਲ ਵੱਜਦੀ ਹੈ।
ਬਿਲਕੁਲ ਬਿਲਕੁਲ।
ਤੇ ਬੜਾ ਅੱਛਾ ਲੱਗਦਾ ਸੀ, ਉਹਨਾਂ ਦੀ ਗਾਇਕੀ ਕਰਕੇ ਮੈਨੂੰ ਬੜੀ ਅੱਛੀ ਸੀ। ਬਾਕੀ ਉਸ ਪਰਮਾਤਮਾ ਨੇ ਬੜੀ ਅਪਾਰ ਕਿਰਪਾ ਕੀਤੀ, ਘਰ ਦਾ ਪਰਿਵਾਰ ਚੱਲਦਾ ਪਿਆ, ਬੱਚੇ ਪਾਲਦੇ ਪਏ ਆ। ਬਾਕੀ ਗਾਇਕੀ ਨਾ ਤਾਂ ਕੋਈ ਗਾ ਸਕਦਾ, ਨਾ ਕਿਸੇ ਨੇ ਅੱਜ ਤੱਕ ਗਾਇਆ ਜੀ।
ਜੀ ਬਿਲਕੁਲ।
ਕਿਉਂਕਿ ਗਾਇਕੀ ਇੱਕ ਬੜਾ ਡੂੰਘਾ ਜਿਹਾ ਸਮੁੰਦਰ ਹੈ, ਉਹਨੂੰ ਨਿਭਾਉਣਾ ਬੜਾ ਔਖਾ ਹੈ।
ਜੀ ਬਿਲਕੁਲ, ਅਸੀਂ ਕਹਾਂਗੇ ਕੋਈ ਦੋ ਲਾਈਨਾਂ ਜ਼ਰੂਰ ਉਹਨਾਂ ਦੀਆਂ ਸੁਣਾਇਓ ਜਿਸ ਗਾਇਕੀ ਕਰਕੇ, ਜਿਨ੍ਹਾਂ ਬੋਲਾਂ ਕਰਕੇ ਤੁਹਾਨੂੰ ਇਹ ਨਾਮ ਮਿਲਿਆ।
ਜੀ। ਮਾਹੀ ਮੇਰਾ ਮੈਨੂੰ ਭੇਦ ਨਹੀਂ ਦੱਸਦਾ, ਮਾਹੀ ਮੇਰਾ ਮੈਨੂੰ ਭੇਦ ਨਹੀਂ ਦੱਸਦਾ, ਉਹ ਗੱਲਾਂ ਕਰਦਾ ਪਰਲੇ ਪਾਰ ਦੀਆਂ ਹੈ। ਉਹ ਮੈਂ ਕਮਲੀ ਕੀ ਜਾਣਾ ਨੀ ਰਮਜ਼ਾਂ ਯਾਰ ਦੀਆਂ, ਉਹ ਮੈਂ ਕਮਲੀ ਕੀ ਜਾਣਾ ਨੀ ਰਮਜ਼ਾਂ ਯਾਰ ਦੀਆਂ ਹਾਏ।
ਅੱਛਾ ਸੁਣੋ, ਜਿਸ ਤਰੀਕੇ ਨਾਲ ਤੁਸੀਂ ਗਾਉਂਦੇ ਹੋ, ਉਹਨਾਂ ਦੇ ਬੋਲ ਗਾਉਂਦੇ ਹੋ, ਹੈ ਨਾ, ਜਿੱਦਾਂ ਤੁਸੀਂ ਦੱਸਿਆ ਨਕਲ ਵੀ ਅਕਲ ਨਾਲ ਵੱਜਦੀ ਹੈ, ਹੈ ਨਾ, ਜਿੱਦਾਂ ਤੁਸੀਂ ਬੋਲ ਗਾਉਂਦੇ ਹੋ, ਕੋਈ ਜ਼ਿਆਦਾ ਜ਼ੋਰ ਲੱਗਦਾ ਆਵਾਜ਼ 'ਚ ਕਿ ਜਾਂ ਨੈਚੁਰਲੀ ਆਵਾਜ਼ ਹੀ ਇਦਾਂ ਦੀ ਹੋ ਗਈ ਤੁਹਾਡੀ?
ਦੇਖੋ ਜੀ, ਉਹਨਾਂ ਨੂੰ ਗਾ ਗਾ ਕੇ, ਜਨਾਬ ਹੋਣਾਂ ਨੂੰ ਗਾ ਗਾ ਕੇ ਤੇ ਆਟੋਮੈਟਿਕਲੀ ਆਵਾਜ਼ ਉਦਾਂ ਹੀ ਲੱਗਣ ਲੱਗ ਗਈ।
ਅੱਛਾ, ਉਹਨਾਂ ਕੋਲ ਜਿੱਦਾਂ ਤੁਸੀਂ ਦੱਸਿਆ 1.5 ਤੋਂ 2 ਸਾਲ ਉਹਨਾਂ ਕੋਲ ਗਾਇਕੀ ਸਿੱਖੀ ਵੀ ਹੈ, ਫਿਰ ਉਹ ਸਿਖਾਉਂਦੇ ਰਹੇ ਤੁਹਾਨੂੰ?
ਨਹੀਂ, ਮੈਂ ਉੱਥੇ ਜਾਂਦਾ ਸੀ, ਮੈਂ ਦੇਖ ਦੇਖ ਕੇ ਬੜਾ ਕੁਝ ਸਿੱਖਿਆ ਜੀ, ਉਹਨਾਂ ਦੀ ਗਾਇਕੀ ਦੇਖ ਦੇਖ ਕੇ ਬਹੁਤ ਕੁਝ ਸਿੱਖਿਆ।
ਅੱਛਾ, ਮੌਕਾ ਮਿਲਦਾ ਸੀ ਮਿਲਣ ਦਾ ਉਹਨਾਂ ਨੂੰ?
ਜੀ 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 ਜੀ।
ਉਹਨਾਂ ਨੂੰ ਪਤਾ ਸੀ ਕਿ ਬਟਾਲੇ ਵੀ ਕੋਈ ਹੈਗਾ ਮਿੰਨੀ ਗਰੇਵਾਲ?
ਜੀ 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 ਜੀ। ਤੇ ਕਾਫੀ ਸਟੇਜਾਂ ਦੇ ਉੱਪਰ ਜਦੋਂ ਬਟਾਲੇ ਆਉਂਦੇ ਸੀ, ਫਿਰ ਮੈਂ ਸਟੇਜਾਂ ਤੇ ਵੀ ਜਾਂਦਾ ਰਿਹਾ ਉਹਨਾਂ ਦੇ ਨਾਲ ਤੇ ਬੜਾ ਪਿਆਰ ਮਿਲਦਾ ਸੀ। ਬਾਕੀ ਸਾਰਾ ਪਰਿਵਾਰ ਜਿੰਨਾ ਵੀ ਹੈ, ਸਾਡਾ ਇੰਸਟਰੂਮੈਂਟ, ਮਿਊਜ਼ੀਸ਼ੀਅਨ ਪਰਿਵਾਰ ਸਾਰਾ ਬੜਾ ਪਿਆਰਾ ਜੀ ਉਹਨਾਂ ਦਾ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਕਰਦੇ ਹੋ, ਪ੍ਰੋਗਰਾਮ ਵਗੈਰਾ ਕਰਦੇ ਹੋ, ਵਿਆਹ ਸ਼ਾਦੀਆਂ ਦੇ ਵਿੱਚ ਜਾਂਦੇ ਹੋ, ਇਹਦੇ ਨਾਲ ਘਰ ਦਾ ਗੁਜ਼ਾਰਾ ਚੰਗਾ ਚੱਲ ਜਾਂਦਾ?
ਬੜੀ ਅੱਛੀ ਰੋਟੀ ਦੇ ਜਾਂਦਾ ਜੀ ਮਾਲਕ ਬਸ। ਬੱਚਿਆਂ ਦਾ ਵੀ ਬੜਾ ਵਧੀਆ ਚੱਲੀ ਜਾਂਦਾ, ਸਟੱਡੀ ਕਰਾ ਰਹੇ ਹਾਂ ਬੱਚਿਆਂ ਨੂੰ, ਪੜ੍ਹਾਈ ਕਰਵਾ ਰਹੇ ਹਾਂ, ਤੇ ਇਹੋ ਕੁਝ ਹੁੰਦਾ ਜੀ। ਹੋਰ ਲਾਈਫ ਦੇ ਵਿੱਚ ਤੁਹਾਨੂੰ ਪਤਾ ਕੀ ਹੈ, ਬਾਕੀ ਬੰਦੇ ਦੀਆਂ ਖੁਸ਼ੀਆਂ ਚਾਹੀਦੀਆਂ ਨੇ, ਉਹ ਬਹੁਤ ਮਾਲਕ ਬਹੁਤ ਅੱਛੀਆਂ ਦੇ ਰਿਹਾ ਜੀ।
ਅੱਛਾ, ਜਿੱਦਾਂ ਤੁਸੀਂ ਦੱਸਿਆ ਸੀ ਆਫ ਰਿਕਾਰਡ ਕਿ ਮੇਰੇ ਦਾਦਾ ਜੀ ਗਾਉਂਦੇ ਸੀ, ਮੁੜ ਕੇ ਮੇਰੇ ਫਾਦਰ ਸਾਹਿਬ ਦਾ ਸੀ, ਉਹਨਾਂ ਦੇ ਵੀ ਕਿਤੇ ਨਾ ਕਿਤੇ ਸੁਪਨੇ ਰਹਿ ਗਏ ਆ ਕਿ ਜਿਹੜੇ ਇੱਕ ਚੰਗੇ ਨਾਮਵਰ ਗਾਇਕ ਨਹੀਂ ਬਣ ਸਕੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਦਾਦਾ ਜੀ ਪਹਿਲਾਂ ਗਾਉਂਦੇ ਸੀ, ਮੇਰੇ ਦਾਦਾ ਜੀ ਦੇ ਬ੍ਰਦਰ ਸੀ ਭਗਤ ਮਹਿੰਗਾ ਦਾਸ ਜੀ।
ਜੀ।
ਉਹਨਾਂ ਤੋਂ ਬਾਅਦ ਡੈਡੀ ਹੋਣਾਂ ਗਾਉਣਾ ਸ਼ੁਰੂ ਕੀਤਾ, ਉਹ ਵੀ ਜਾਗਰਣ ਕਰਦੇ ਸੀ। ਫਿਰ ਸਾਡੀ ਡਿਊਟੀ ਲਾਤੀ ਮਹਾਮਾਈ ਨੇ, ਅਸੀਂ ਜਾਗਰਣ ਕਰਨੇ ਸ਼ੁਰੂ ਕੀਤੇ। ਫਿਰ ਸਰਕਾਰਾਂ ਦੇ ਮੇਲੇ, ਪੀਰਾਂ ਦੇ ਮੇਲਿਆਂ ਦੇ ਵਿੱਚ ਹਾਜ਼ਰੀਆਂ ਭਰਨ ਦਾ ਕਿਤੇ ਨਾ ਕਿਤੇ ਮੌਕਾ ਮਿਲਦਾ ਹੀ ਰਿਹਾ ਜੀ।
ਯਾਨੀ ਕਿ ਹੁਣ ਤੁਸੀਂ ਸਾਰੀ ਲੁੱਕ ਉੱਦਾਂ ਦੀ ਬਣਾਓਗੇ। ਮੈਂ ਦੇਖਣ ਡਿਆ ਨਾ ਤੁਹਾਡੀ ਜਿਹੜੇ ਹੇਅਰ ਸਟਾਈਲ ਆ, ਉਹ ਵੀ ਥੋੜ੍ਹਾ ਜਿਹਾ ਹੌਲੀ ਹੌਲੀ ਵਧਾਉਣੇ ਸ਼ੁਰੂ ਕੀਤੇ ਆ ਤੁਸੀਂ।
ਜੀ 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 ਜੀ।
ਉੱਦਾਂ ਦਾ ਹੀ ਕਰੋਗੇ ਲੁੱਕ, ਉੱਦਾਂ ਦੀ ਰੱਖਣੀ?
ਬਿਲਕੁਲ ਜੀ ਬਿਲਕੁਲ। ਬਾਕੀ ਉਸ ਮਾਲਕ ਦੀ ਰਜ਼ਾ ਦੇ ਵਿੱਚ ਰਹਿ ਕੇ ਸਾਰਾ ਕੁਝ ਹੋਣਾ ਜੀ, ਬੰਦਾ ਤਾਂ ਚਾਹੁੰਦਾ ਹੈ।
ਅੱਛਾ ਸੋਨੂੰ, ਸੌਰੀ ਮੈਂ ਤੁਹਾਡੀ ਗੱਲ ਕੱਟ ਰਿਹਾ। ਅਕਸਰ ਜਦੋਂ ਦੇਖਦੇ ਆ ਨਾ, ਇਹ ਖੇਸੀ ਜ਼ਰੂਰ ਤੁਸੀਂ ਉੱਪਰ ਲਈ ਹੁੰਦੀ ਆ ਆਪਣੀ ਸ਼ੋਲਡਰ ਤੇ, ਖੇਸੀ ਜ਼ਰੂਰ ਰੱਖੀ ਹੁੰਦੀ ਹੈ।
ਜੀ। ਇਹ ਤਾਂ ਫਿਰ ਸਟੇਜ ਤੇ ਉਸਤਾਦ ਜੀ ਵੀ ਲੈ ਕੇ ਜਾਂਦੇ ਆ, ਤੇ ਫਿਰ ਦੁਨੀਆ ਪਿਆਰ ਇਸੇ ਨੂੰ ਕਰਦੀ ਆ। ਜਦੋਂ ਉਹ ਕੰਬਲ ਪਾ ਕੇ, ਲੋਈ ਪਾ ਕੇ ਨੱਚਦੇ ਨੇ, ਉੱਦਾਂ ਨੱਚੀਏ ਤਾਂ ਫਿਰ ਕਿਸੇ ਵੇਲੇ ਇੱਕ ਦੋ ਵਾਰੀ ਮੇਰੇ ਨਾਲ ਸਟੇਜ ਤੇ ਇਦਾਂ ਹੋ ਗਿਆ ਕਿ ਆ ਕੇ ਕਹਿੰਦੇ ਕਿ ਤੁਸੀਂ ਪਿੱਛੇ ਕੈਸਟ ਲਾਈ ਆ, ਬਸ ਤੂੰ ਉੱਦਾਂ ਹੀ ਨੱਚੀ ਜਾਂਦਾ, ਪਿੱਛੇ ਕੈਸਟ ਲਾਈ ਆ। ਫਿਰ ਮੈਂ ਉਹਨਾਂ ਨੂੰ ਆਪ ਗਾ ਕੇ ਦੱਸਦਾ ਹੁੰਦਾ, ਕਹਿੰਦਾ ਕਿ ਬਾਬਿਓ ਆ ਗੱਲ ਕਰਦਾ ਕਿ ਸਾਡੀ ਬੇਬੇ ਭੇਜਦੀ ਆ ਕਿ ਪੁੱਤਰਾ ਜਿੰਨਾ ਚਿਰ ਵੀ ਗਾਉਣਾ ਉਹਦੀ ਰਜ਼ਾ ਚ ਰਹਿ ਕੇ ਗਾਉਣਾ, ਕਿ ਨਾ ਜਾਏ ਮਸਤਾਂ ਦੇ ਵਿਹੜੇ ਮਸਤ ਬਣਾ ਦੇਣਗੇ ਬੀਬਾ, ਆ ਕੰਨੀ ਮੁੰਦਰਾਂ ਤੇ ਕਾਸ਼ਾ ਹੱਥ ਫੜਾ ਦੇਣਗੇ ਬੀਬਾ, ਆ ਨਾ ਜਾਏ ਮਸਤਾਂ ਦੇ ਵਿਹੜੇ। ਆ ਜਾਓ ਫਿਰ ਬਾਬਿਓ।
ਜ਼ਰੂਰ ਬੋਲ ਕੇ ਗਾ ਕੇ ਦੱਸਣਾ, ਅੱਜ ਤੁਹਾਡੇ ਕੋਲ ਆਏ ਆ, ਸਮਾਂ ਲਿਆ, ਅੱਜ ਗਾ ਕੇ।
ਰੋਮ ਰੋਮ ਵਿੱਚ ਵਾਸ ਸੱਜਣ ਦਾ, ਬਾਬੇ ਡਾਢਾ ਏ ਦਰਵਾਸ ਸੱਜਣ ਦਾ। ਮੈਂ ਤੁਰ ਪਈਆਂ ਹੁਣ ਯਾਰ ਦੇ ਘਰ ਨੂੰ, ਤੇ ਛੱਡ ਨਹੀਂ ਸਕਦੀ ਉਹਦੇ ਦਰ ਨੂੰ। ਆ ਦੁਨੀਆ ਪਈ ਖਸਮਾਂ ਨੂੰ ਖਾਵੇ ਵੇ, ਹਾਂ ਆ ਦੁਨੀਆ ਪਈ ਖਸਮਾਂ ਨੂੰ ਖਾਵੇ, ਤੇ ਮਸਤੀ ਮੈਂ ਫਿਰਦੀ। ਆ ਮੇਰਾ ਤੁਣਕਾ ਯਾਰ ਵਜਾਵੇ, ਤੇ ਬਾਬਾ ਮਸਤੀ ਮੈਂ ਫਿਰਦੀ।
ਅੱਛਾ, ਜਿੱਦਾਂ ਸੋਨੂ ਜੀ ਤੁਸੀਂ ਗਾਉਂਦੇ ਹੋ, ਇਹਦੇ ਨਾਲ ਤੁਸੀਂ ਆਪਣੀ ਪੇਮੈਂਟ ਤੇ ਤਾਂ ਨਹੀਂ ਕੋਈ ਰੱਖਦੇ ਕਿ ਜਿੱਦਾਂ ਮੰਨ ਲਓ ਜਦੋਂ ਬੁੱਕ ਹੁੰਦਾ ਵਾ ਕਿ ਜੇਕਰ ਤੁਸੀਂ ਉਸ ਆਵਾਜ਼ 'ਚ ਜਾਂ ਉਸ ਤਰੀਕੇ ਨਾਲ ਗਾਓਗੇ ਤਾਂ ਮੈਂ ਪੇਮੈਂਟ ਇੰਨੀ ਲਊਂਗਾ, ਜੇ ਆਮ ਨਾਰਮਲੀ?
ਨਹੀਂ ਜੀ, ਇਦਾਂ ਦਾ ਕੁਝ ਨਹੀਂ ਹੈ।
ਜੀ।
ਮੈਨੂੰ ਸ਼ੌਂਕ ਸੀ ਗਾਇਕੀ ਦਾ ਸ਼ੁਰੂ ਤੋਂ, ਤੇ ਬਾਕੀ ਤੁਹਾਨੂੰ ਪਤਾ ਪਿੱਛੇ ਸਾਊਂਡ ਜਾਂਦੀ ਹੈ, ਇੰਸਟਰੂਮੈਂਟ ਜਾਂਦੇ ਆ।
ਬਿਲਕੁਲ ਬਿਲਕੁਲ।
ਮੈਂ ਪੇਮੈਂਟ ਦਾ ਕੁਛ ਨਹੀਂ ਹੈ, ਬਸ ਜਿੰਨਾ ਕੁ ਪਿਆਰ ਲੋਕ ਦਿੰਦੇ ਆ ਮੈਨੂੰ ਇਹੀ ਕਾਫੀ ਹੈ।
ਪਰਿਵਾਰ ਦਾ ਕਿੰਨਾ ਕੁ ਸਾਥ ਆ? ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਫਾਦਰ ਸਾਹਿਬ ਦਾ ਵੀ ਸੁਪਨਾ ਸੀ, ਦਾਦਾ ਜੀ ਦਾ ਵੀ, ਉਹ ਤੋਂ ਬਾਅਦ
ਬੜਾ ਵਧੀਆ, ਮੇਰੇ ਪਾਪਾ ਨਾਲ ਜਾਂਦੇ ਨੇ, ਪਾਪਾ ਪਿੱਛੇ ਬੈਕ ਕੋਰਸ ਕਰਦੇ ਨੇ।
ਅਜੇ ਵੀ ਜਾਂਦੇ ਆ?
ਬਿਲਕੁਲ ਜਾਂਦੇ ਨੇ ਜੀ, ਹੁਣ ਵੀ ਜਾਂਦੇ ਆ, ਬੈਕ ਕੋਰਸ ਕਰਦੇ ਨੇ, ਬੜਾ ਅੱਛਾ ਗਾਉਂਦੇ ਨੇ ਪਾਪਾ ਵੀ। ਅੱਗੇ ਮੇਰਾ ਬੇਟਾ ਗਾਉਣਾ ਸ਼ੁਰੂ ਹੋ ਗਿਆ।
ਅੱਛਾ, ਉਹ ਵੀ ਗਾਉਂਦੇ ਆ, ਯਾਨੀ ਕਿ ਇੱਦਾਂ ਪੀੜ੍ਹੀ ਦਰ ਪੀੜ੍ਹੀ ਚੱਲੇਗਾ।
ਜੀ ਜੀ ਜੀ। ਮੇਰਾ ਇੱਕ ਨਿਸ਼ਾਨਾ ਸੀਗਾ, ਗਾਇਕੀ ਤਾਂ ਜਿਹੜੀ ਹੈ ਹੀ ਆ, ਮੇਰਾ ਨਿਸ਼ਾਨਾ ਸੀ ਕਿ ਜਨਾਬ ਕੰਵਰ ਗਰੇਵਾਲ ਸਾਹਿਬ, ਉਹਨਾਂ ਦੀ ਗਾਇਕੀ ਬਹੁਤ ਅੱਛੀ ਲੱਗਦੀ ਹੈ ਭਾਜੀ, ਇਨਸਾਨ ਬਹੁਤ ਅੱਛੇ ਨੇ।
ਹੂੰ ਹੂੰ
ਕਿਉਂਕਿ ਮੈਂ ਜਿੰਨਾ ਚਿਰ ਵੀ ਰਿਹਾ ਇੱਦਾਂ ਹੀ ਅਸੀਂ ਉੱਥੇ ਕੁੱਪ ਕਲਾਂ ਜਦੋਂ ਵੀ ਮਿਲਣਾ ਉਹਨਾਂ ਨੇ ਹੱਸਦੇ ਚਿਹਰੇ ਮਿਲਿਆ ਜਦੋਂ ਵੀ ਮਿਲਿਆ।
ਹੂੰ।
ਤੇ ਬੇਬੇ ਜੀ ਵੀ ਬੜਾ ਪਿਆਰ ਦਿੱਤਾ ਬੇਬੇ ਜੀ ਨੇ।
ਅੱਛਾ, ਅਕਸਰ ਅਸੀਂ ਤੁਹਾਨੂੰ ਲਗਾਤਾਰ ਦੇਖਦੇ ਹਾਂ ਜਿੱਦਾਂ ਸਟੇਜ ਦੇ ਉੱਤੇ ਬਹੁਤ ਸਾਰੇ ਲੋਕ ਪਿਆਰ ਵੀ ਕਰਦੇ ਨੇ, ਪਰ ਬਹੁਤ ਸਾਰੇ ਕੁਝ ਐਸੇ ਵੀ ਹੁੰਦੇ ਨੇ ਕਿ ਜਦੋਂ ਕੋਈ ਇੱਕ ਚੰਗੇ ਲੈਵਲ ਤੇ, ਇੱਕ ਚੰਗੇ ਪਲੇਟਫਾਰਮ ਤੇ ਜਦੋਂ ਪਹੁੰਚਦਾ ਨਾ ਇਨਸਾਨ, ਤੇ ਮਗਰ ਲੱਤਾਂ ਖਿੱਚਣ ਵਾਲੇ ਬਹੁਤ ਸਾਰੇ ਹੁੰਦੇ। ਇਹੋ ਜਿਹੇ ਵੀ ਬਹੁਤ ਸਾਰੇ ਇਨਸਾਨ ਮਿਲੇ ਹੋਣਗੇ।
ਬਿਲਕੁਲ ਮਿਲੇ ਨੇ ਜੀ, ਮੈਂ ਉਹਨਾਂ ਦਾ ਵੀ ਸਤਿਕਾਰ ਕਰਦਾ ਦਿਲ ਤੋਂ।
ਹੂੰ
ਜਿਹੜੇ ਪਿਆਰ ਕਰਦੇ ਉਹ ਤਾਂ ਹੈ ਹੀ ਆ, ਬਾਕੀ ਜਿਹੜੇ ਇਸ ਕੰਮ ਵਾਲੇ ਨੇ ਮੈਂ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦਾ, ਕਿਉਂਕਿ ਅਗਰ ਕੋਈ ਜੈਲਸ ਕਰੇਗਾ ਤਾਂ ਫੇਰ ਹੀ ਚੜ੍ਹਾਈ ਹੁੰਦੀ ਹੈ ਜੀ।
ਹੂੰ ਹੂੰ ਹੂੰ
ਜਦੋਂ ਚੜ੍ਹਾਈ ਹੁੰਦੀ ਹੈ, ਜੈਲਸ ਕਰਨ ਵਾਲੇ ਨਾ ਹੋਣਗੇ ਤਾਂ ਉਹ ਫਿਰ ਬੰਦਾ ਚੜ੍ਹਾਈ ਨਹੀਂ ਹੋ ਸਕਦੀ ਬੰਦੇ ਦੀ।
ਹੂੰ
ਬਾਕੀ ਮੈਂ ਇੱਕ ਢੋਲਕ ਤੋਂ ਸਫ਼ਰ ਸ਼ੁਰੂ ਕੀਤਾ ਹੋਇਆ, ਕਾਫੀ ਡਿਊਟ ਜੋੜੀਆਂ ਨਾਲ ਮੈਂ ਅੰਮ੍ਰਿਤਸਰ ਉੱਥੇ ਆਫਿਸ ਹੁੰਦੇ ਸੀ ਸਾਰੇ ਸਿੰਗਰਾਂ ਦੇ, ਉੱਥੋਂ ਲੈ ਜਾਣਾ, ਦਿਨੇ ਮੇਲਾ, ਰਾਤ ਨੂੰ ਜਾਗਰਣ, ਢੋਲਕ ਪਲੇ ਕਰਨੀ।
ਹੂੰ ਹੂੰ ਹੂੰ
ਫਿਰ ਮੈਂ ਢੋਲ ਵਜਾਉਣਾ ਸ਼ੁਰੂ ਕੀਤਾ, ਇੱਦਾਂ ਹੀ ਬਸ ਚੱਲਦੇ ਗਏ ਹਾਂ।
ਹੂੰ
ਅਤੇ ਉਹਨਾਂ ਸਿੰਗਰਾਂ ਵੱਲ ਦੇਖਣਾ, ਜਦੋਂ ਮੈਂ ਢੋਲਕ ਵਜਾਉਂਦਾ ਹੁੰਦਾ ਸੀ, ਉਹਨਾਂ ਦੂਸਰੇ ਸਿੰਗਰਾਂ ਵੱਲ ਦੇਖਣਾ ਅਤੇ ਸੋਚਣਾ ਮਨ ਦੇ ਵਿੱਚ, ਯਾਰ ਕਦੇ ਮੈਂ ਵੀ ਇੱਦਾਂ ਦਾ ਹੋਵਾਂਗਾ, ਕਦੇ ਮੈਂ ਵੀ ਇੱਦਾਂ ਸਟੇਜ 'ਤੇ ਗਾ ਸਕਦਾ।
ਹੂੰ।
ਪਰ ਉਸ ਮਾਲਕ ਨੇ ਬੜੀ ਅੱਛੀ ਬਾਂਹ ਫੜੀ ਹੋਈ ਹੈ,
ਅਜੇ ਟਾਈਮ ਹੀ ਨਹੀਂ ਹੈਗੇ, ਪ੍ਰੋਗਰਾਮ ਹੀ ਸੋਨੂੰ ਕੋਲ ਬਹੁਤ ਸਾਰੇ।
ਉਸ ਮਾਲਕ ਦੀ ਕਿਰਪਾ ਜੀ।
ਅੱਛਾ, ਇਹ ਫਿਰ ਪ੍ਰੋਫੈਸ਼ਨ ਤੌਰ ਦੇ ਉੱਤੇ ਤੁਸੀਂ ਆਪਣਾ ਕੋਈ ਗਰੁੱਪ ਵਗੈਰਾ ਬਣਾਇਆ ਫਿਰ?
ਬਿਲਕੁਲ ਜੀ, ਮੇਰਾ ਗਰੁੱਪ ਚੱਲਦਾ ਜੀ, ਉਹ ਅਸੀਂ ਉਹਦੇ ਵਿੱਚ 5 ਇੰਸਟਰੂਮੈਂਟ ਹੁੰਦੇ ਆ, 5 ਮਿਊਜ਼ੀਸ਼ੀਅਨ ਹੁੰਦੇ ਆ, ਸਟੇਜ ਸਾਊਂਡ ਵਗੈਰਾ ਜਾਂਦੀ ਹੈ ਜੀ, ਅਤੇ ਜਾਂਦੇ ਹਾਂ, ਪ੍ਰੋਗਰਾਮ ਕਰਕੇ ਆਉਂਦੇ, ਬੜਾ ਪਿਆਰ ਮਿਲਦਾ।
ਹੂੰ ਹੂੰ ਹੂੰ। ਇੱਕ Song ਹੋਰ ਸੁਣਨਾ ਕੰਵਰ ਗਰੇਵਾਲ ਦਾ ਹੀ, ਕਿਉਂਕਿ ਅੱਜ ਉਹਨਾਂ ਦੀ ਆਵਾਜ਼ 'ਚ ਹੀ ਸੁਣਨੇ ਆ ਤੁਹਾਡੇ ਕੋਲ।
ਇਸ਼ਕ ਬੁੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ, ਆ ਜਦੋਂ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਹਾਂ ਇਸ਼ਕ ਬੁੱਲੇ ਦੇ ਵਿਹੜੇ ਵੜਿਆ, ਅੰਦਰ ਭਾਂਬੜ ਮੱਚਿਆ, ਇਸ਼ਕ ਦੇ ਘੁੰਗਰੂ ਪਾ ਕੇ ਓਏ ਬੁੱਲਾ ਯਾਰ ਦੇ ਵਿਹੜੇ ਨੱਚਿਆ। ਆ ਜਦੋਂ ਅੱਖੀਆਂ ਹੋ ਜਾਣ ਚਾਰ ਤੇ ਨੱਚਣਾ ਪੈਂਦਾ ਏ, ਆ ਜਦੋਂ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ।
ਅੱਛਾ ਸੋਨੂੰ, ਜਿਸ ਤਰੀਕੇ ਨਾਲ ਤੁਸੀਂ ਗਾਉਂਦੇ ਹੋ, ਜਦੋਂ ਗਾਇਕੀ ਆਪਣੀ ਸ਼ੁਰੂ ਕੀਤੀ ਸੀ, ਸ਼ੁਰੂਆਤੀ ਤੌਰ ਤੇ ਜਦੋਂ ਕੰਵਰ ਗਰੇਵਾਲ ਤਰ੍ਹਾਂ ਗਾਣਾ ਸ਼ੁਰੂ ਕੀਤਾ ਤਾਂ ਬਹੁਤ ਸਾਰੇ ਪਿੰਡ ਦੇ ਲੋਕ ਖਿਲਾਰ ਖਿਲਾਰ ਕੇ ਕਹਿੰਦੇ ਨੇ, ਸੋਨੂੰ ਗੱਲ ਸੁਣ, ਇੱਧਰ ਆ ਯਾਰ, ਇੱਕ ਗਾਣਾ ਸੁਣਾ ਕੇ ਜਾ, ਇੱਕ ਗੀਤ ਸੁਣਾ ਕੇ ਜਾ।
ਜੀ, ਜੀ ਜੀ ਜੀ।
ਉਦੋਂ ਕਿੱਦਾਂ ਦਾ ਆਪਣੇ ਆਪ ਨੂੰ ਮਹਿਸੂਸ ਕਰਦੇ ਸੀ ਤੁਸੀਂ?
ਬੜਾ ਵਧੀਆ ਲੱਗਦਾ ਹੁੰਦਾ ਸੀ। ਆਪਣੇ ਨਗਰ ਤੋਂ ਵੀ ਸਾਰਾ ਪਿੰਡ, ਸਾਰਾ ਨਗਰ, ਸਾਰਾ ਸ਼ਹਿਰ ਪਿਆਰ ਕਰਦਾ, ਕਿਉਂਕਿ ਕੀ ਕਹਿੰਦੇ, ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ। ਤੇ ਆਪਣੇ ਸ਼ਹਿਰ ਤੋਂ ਪਹਿਲਾਂ ਤੁਹਾਨੂੰ ਪਿਆਰ ਮਿਲਣਾ ਸ਼ੁਰੂ ਹੋਏਗਾ ਤਾਂ ਫਿਰ ਬਾਹਰ ਲੋਕੀ ਪਿਆਰ ਕਰਦੇ ਨੇ। ਤੇ ਆਪਣੇ ਸ਼ਹਿਰ ਤੋਂ ਵੀ ਬੜਾ ਪਿਆਰ ਮਿਲਿਆ, ਬਾਹਰ ਵੀ ਬੜਾ ਪਿਆਰ ਮਿਲਦਾ ਜੀ। ਤੇ ਇਦਾਂ ਹੀ ਬਸ ਚੱਲੀ ਜਾਂਦੇ ਆ ਹੌਲੀ ਹੌਲੀ, ਕਿਸੇ ਮੁਕਾਮ ਤੇ ਆਪੇ ਉਸ ਮਾਲਕ ਨੇ ਲੈ ਕੇ ਜਾਣਾ ਜੀ।
ਜੀ ਬਿਲਕੁਲ, ਇਹ ਉਹ ਨੌਜਵਾਨ ਸੀ, ਕਾਦੀਆਂ ਦੇ ਲਾਗੇ ਪਿੰਡ ਆ ਆਪਣਾ ਛੋਟਾ ਜਿਹਾ, ਜਿੱਥੋਂ ਦਾ ਰਹਿਣ ਵਾਲਾ ਵਾ ਨੌਜਵਾਨ ਸੋਨੂ ਮਾਨ, ਜਿਸ ਨੂੰ ਅਕਸਰ ਮਿੰਨੀ ਕੰਵਰ ਗਰੇਵਾਲ ਦੇ ਨਾਮ ਤੇ ਜਾਣਿਆ ਜਾਂਦਾ ਵਾ। ਬਹੁਤ ਸਾਰੇ ਲੋਕ ਪਿਆਰ ਕਰਦੇ ਨੇ। ਲਗਾਤਾਰ ਜਦੋਂ ਕੋਈ ਵਿਆਹ ਸਮਾਗਮ ਹੁੰਦਾ ਵਾ ਜਾਂ ਕੋਈ ਹੋਰ ਧਾਰਮਿਕ ਸਮਾਗਮ ਹੁੰਦਾ ਵਾ ਤਾਂ ਇਸ ਦੀ ਸਟੇਜ ਦੇ ਉੱਤੇ ਇਸ ਦੀ ਗਾਇਕੀ ਜ਼ਰੂਰ ਸੁਣਨ ਨੂੰ ਮਿਲਦੀ ਹੈ। ਚਾਹੇ ਉਹ ਜਾਗਰਣ ਦੀ ਗੱਲ ਕਰ ਲਈਏ, ਚਾਹੇ ਉਹ ਦਰਗਾਹਾਂ ਦੀ ਗੱਲ ਕਰ ਲਈਏ, ਅਕਸਰ ਇਸ ਦੀ ਗਾਇਕੀ ਸੁਣਨ ਨੂੰ ਮਿਲਦੀ ਹੈ। ਤਾਂ ਬਹੁਤ ਸਾਰੇ ਲੋਕ ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਲਾਈਫ ਦੇ ਵਿੱਚ ਸੰਘਰਸ਼ ਬਹੁਤ ਆ, ਕਾਰਪੈਂਟਰ ਤੋਂ ਲੈ ਕੇ ਗਾਇਕ ਤੱਕ ਦਾ ਸਫ਼ਰ ਉਸਨੇ ਆਪਣਾ ਦੱਸਿਆ ਕਿ ਕਿਸ ਤਰੀਕੇ ਨਾਲ ਤੈਅ ਕੀਤਾ। ਸੋ ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ।